ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸੋ ਦੋਸਤੋ, Rajsandhu Farming YouTube channel ਦੇ ਵਿੱਚ ਆਪ ਸਭ ਦਾ ਸਵਾਗਤ ਆ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਣੀ ਪਿੰਡ ਦੁੱਬਲੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਸੋ ਦੋਸਤੋ, ਨੀਲੀ ਰਾਵੀ ਦੀ ਕੱਟੀ ਇੱਕ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਨੀਲੀ ਰਾਵੀ ਦੀ ਕੱਟੀ ਬਹੁਤ ਖੂਬਸੂਰਤ ਵੀਰ ਹੋਣਾਂ ਦੇ ਕੋਲ ਹੈਗੀ ਆ, ਸੇਲ ਵਾਸਤੇ ਆ। ਚਾਹਵਾਨ ਜਿਹੜੇ ਮੇਰੇ ਵੀਰ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਮੂੰਹ ਮੱਥਾ ਜਿਹੜੀ ਬਣਤਰ ਆ ਕੱਟੀ ਦੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਏਜ ਦੋਸਤੋ ਅੱਜ ਤਕਰੀਬਨ 6 ਮਹੀਨੇ ਦੀ ਏਜ ਹੈਗੀ ਇਸ ਕੱਟੀ ਦੀ। ਮਦਰ ਮਿਲਕ ਜਿਹੜਾ 12 ਪਲੱਸ ਰਿਹਾ ਹੈਗਾ ਜੀ। ਬਾਕੀ ਅੱਖ ਉੱਖ ਤੁਸੀਂ ਵੇਖ ਸਕਦੇ ਹੋ, ਮਨਕਣੀ ਅੱਖ ਆ, ਬਿਲਕੁਲ ਲਾਲੀ ਅੱਖਾਂ ਦੇ ਵਿੱਚ ਹੈਗੀ ਦੋਸਤੋ। ਟੇਢਾ ਚੀਰ ਆ, ਛੋਟਾ ਜਿਹਾ ਸਿੰਗ ਆ ਦੋਸਤੋ, ਬਿਲਕੁਲ ਬਰੀਕ ਸਿੰਗੀ ਹੈਗੀ ਆ ਵੀ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਸਿੰਗ ਲੈ ਕੇ ਜਾਊਗੀ ਇਹ ਕੱਟੀ। ਅਗਲੇ ਪੈਰਾਂ ਦੇ ਨਿਸ਼ਾਨ ਮਗਰਲੇ ਪੈਰਾਂ ਦੇ ਜਿਹੜੇ ਬਿਲਕੁਲ ਤੁਹਾਨੂੰ ਪੈਰ ਤੋਂ ਉੱਤੇ ਨਜ਼ਰ ਆ ਰਹੇ ਹੋਣਗੇ। ਬਾਕੀ ਥੋੜ੍ਹਾ ਵੀਰ ਨੂੰ ਕਹਿੰਦੇ ਆ ਇਹਨੂੰ ਮਾੜਾ ਜਿਹਾ ਤੋਰ ਲਈਏ ਆਪਾਂ ਕੱਟੀ ਨੂੰ। ਤੇ ਮੁੱਲ ਜਿਹੜਾ ਦੋਸਤੋ ਬਿਲਕੁਲ ਵਾਜਬ ਜਿਹਾ ਰੇਟ ਆ, 14,000 ਰੁਪਈਆ ਜਿਹੜੀ ਇਸ ਦੀ ਡਿਮਾਂਡ ਆ। ਥੋੜ੍ਹੇ ਤੋਂ ਥੋੜ੍ਹਾ ਜਿਹੜਾ ਮਾਣ ਤਾਨ ਕਰਕੇ ਇਹ ਕੱਟੀ ਦਿੱਤੀ ਜਾਵੇਗੀ। ਜਿਹੜੇ ਮੇਰੇ ਵੀਰ ਸ਼ੌਕੀਨ ਹੋਣ, ਚਾਹਵਾਨ ਹੋਣ ਖਰੀਦਣ ਦੇ ਕੱਟੀ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਰੋਕ ਲੈ ਵੀਰੇ। ਬਾਕੀ ਮੂੰਹ ਮੱਥਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰੀ ਖੂਬਸੂਰਤ ਦੋਸਤੋ ਕੱਟੀ ਹੈਗੀ ਆ ਨੀਲੀ ਰਾਵੀ ਦੇ ਵਿੱਚ। ਵਾਜਬ ਜਿਹਾ ਰੇਟ ਆ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਅੱਗੇ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋਣ, ਅੱਗੇ ਤੁਸੀਂ ਬਿਲਕੁਲ ਤਿਆਰ ਕਰਕੇ ਦੋਸਤੋ ਬਹੁਤ ਚੰਗੀ ਖੂਬਸੂਰਤ ਅੱਗੇ ਝੋਟੀ ਬਣਾ ਸਕਦੇ ਹੋ। ਏਜ ਤਕਰੀਬਨ ਅੱਜ ਤੁਹਾਨੂੰ ਮੈਂ ਜਿੱਦਾਂ ਪਹਿਲਾਂ ਵੀ ਦੱਸਤਾ ਵੀ 6 ਮਹੀਨੇ ਦੀ ਏਜ ਹੈਗੀ ਆ। ਬਿਲਕੁਲ ਕੋਈ ਲਿੱਸੀ ਫਿੱਕੀ ਲਿੱਸੀ ਲਾਵੀਂ ਕੱਟੀ ਨਹੀਂ ਗੀ, ਸੋਹਣੀ ਬਣਤਰ ਆ। ਪਿੱਠ ਪੁੜਾ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਚੌੜਾ ਸੋਹਣਾ ਪਿੱਠ ਪੁੜਾ ਹੈਗਾ। ਅੱਜ 6 ਮਹੀਨੇ ਦੀ ਕੱਟੀ ਦਾ ਪਿੱਠ ਪੁੜਾ ਬਹੁਤ ਜ਼ਿਆਦਾ ਸੋਹਣਾ। ਬਾਕੀ ਅੱਗੇ ਤੁਸੀਂ ਹੋਰ ਵੀ ਸੇਵਾ ਕਰਕੇ ਚੰਗੀ ਸੋਹਣੀ ਸ਼ੌਕੀਨ ਕੱਟੀ ਆ, ਚੰਗੀ ਝੋਟੀ ਬਣੇਗੀ ਅੱਗੇ ਜਾ ਕੇ। ਤੇ ਜਿਹੜੇ ਕੰਟੈਕਟ ਨੰਬਰ ਨੇ, ਸੰਪਰਕ ਨੰਬਰ ਨੇ, ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ। ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਵੀਰ ਹੁਣਾਂ ਨਾਲ ਬਾਤਚੀਤ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ ਥੋੜ੍ਹੇ ਤੋਂ ਥੋੜ੍ਹਾ ਮਾਣ ਤਾਨ ਕਰਕੇ ਇਹ ਜਿਹੜੀ ਕੱਟੀ ਦਿੱਤੀ ਜਾਵੇਗੀ, ਇੱਕ ਵਾਰੀ ਫੇਰ ਦੱਸ ਦਿੰਦਾ। ਸੋ ਵੀਡੀਓ ਵੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹਨੂੰ ਕਰ ਲੈ ਵੀਰੇ, ਸਿੱਧੀ ਕਰ ਲਾ।